ਬੰਦ ਛੇਤੀ, ਮੌਸਮ ਖਰਾਬ ਹੋਇਆ, ਮੀਂਹ ਆਉਣ ਵਾਲਾ ਆ, ਛੇਤੀ ਵਧਾ ਦੇ। ਯਾਰ ਤੂੰ ਤਾਂ ਯਾਰ ਅੱਗੇ ਲੇਟ ਹੋਏ ਪਏ ਆ।
ਮੀਂਹ ਦਾ ਮੌਸਮ ਹੈ।
ਭਾਜੀ ਯਾਰ, ਆਪਣੇ ਬੱਚਿਆਂ ਸੂਟ ਮਿਲ ਜੂ ਯਾਰ ਭਾਜੀ?
ਹਾਂਜੀ ਭਾਜੀ, ਬੱਚਿਆਂ ਦੇ ਸੂਟ ਤਾਂ ਇੱਥੋਂ ਮਿਲਦੇ ਆ।
ਮੈਂ ਹਾਂਜੀ ਪਿੱਛੋਂ ਪੁੱਛ ਕੇ ਆਇਆ, ਕਹਿੰਦੇ ਇੱਥੋਂ ਮਿਲ ਜਾਂਦੇ ਆ। ਮੈਨੂੰ ਯਾਰ ਸਾਰੀਆਂ ਦੁਕਾਨਾਂ ਪਿੱਛੇ ਬੰਦ ਸੀਗੀਆਂ, ਮੈਂ ਕਿਹਾ ਚੱਲ ਭਾਜੀ ਉਹਨਾਂ ਕੋਲ ਮਿਲ ਜਾਂਦੇ, ਉੱਥੇ ਜਾ ਕੇ ਆਉਣਾ।
ਭਾਜੀ ਹੁਣ ਦੇਖੋ ਮੌਸਮ ਕਿੰਨਾ ਖਰਾਬ ਹੋ ਰਿਹਾ, ਮੀਂਹ ਆਉਣ ਵਾਲਾ ਹੈ, ਹੁਣ ਤਾਂ ਅਸੀਂ ਚੱਲੇ ਸੀਗੇ।
ਭਾਜੀ ਯਾਰ ਪਲੀਜ਼ ਚਾਹੀਦੇ ਆ ਯਾਰ, ਆਪਣੇ ਉਹ ਹੈ ਨਾ ਮੇਰੇ ਦੋਸਤ ਦੇ ਦਾ ਬੇਟਾ ਹੋਇਆ।
ਅੱਛਾ।
ਤੇ ਉਹਦੇ ਲਈ ਯਾਰ ਜ਼ੀਰੋ ਸਾਈਜ਼ ਚਾਹੀਦੇ।
ਉਹ ਜਸ਼ਨ ਯਾਰ, ਚੱਲ ਯਾਰ ਖੋਲ੍ਹ ਦਿੰਦੇ ਆ ਦੁਕਾਨ।
ਹਾਂਜੀ ਭਾਜੀ, ਬਹੁਤ ਤੁਹਾਡੀ ਬੇਨਤੀ ਸਾਡੇ ਵਾਸਤੇ ਮਹਾਰਾਜ, ਤੁਹਾਡੇ ਮੂਹਰੇ ਮਤਲਬ ਸ਼ੁਕਰੀਆ ਤੁਹਾਡਾ ਬਹੁਤ ਬਹੁਤ ਭਾਜੀ। ਬਹੁਤ ਬਹੁਤ ਧੰਨਵਾਦ ਆ ਭਾਈ ਤੁਹਾਡਾ ਯਾਰ। ਹੋਇਆ ਜੇ ਤਾਂ।
ਕੋਈ ਨਹੀਂ, ਕੋਈ ਨਹੀਂ।
ਹਾਂਜੀ, ਤੇ ਕੱਪੜੇ ਫਿਰ ਹੁਣ ਨਹੀਂ ਹੈਗੇ ਨਾ ਕਰਕੇ।
ਉਹ ਭਾਜੀ ਨੂੰ ਸੂਟ ਦਿਖਾ ਦੇ ਵਧੀਆ ਜਿਹਾ। ਤੇ ਭਾਈ ਚਾਹੀਦਾ ਜ਼ੀਰੋ ਸਾਈਜ਼ ਚਾਹੀਦਾ?
ਹਾਂ, ਜ਼ੀਰੋ ਸਾਈਜ਼ ਚਾਹੀਦਾ ਭਾਜੀ।
ਠੀਕ ਹੈ, ਜ਼ੀਰੋ ਸਾਈਜ਼ ਦਾ। ਤੇ ਦੇਖ ਲਓ ਭਾਈ ਜਿਹੜਾ ਚਾਹੀਦਾ ਹੈ।
ਦਿਖਾਇਓ ਭਾਜੀ।
ਤੂੰ ਸੂਟ ਦਿਖਾ, ਮੈਂ 2 ਮਿੰਟ ਚ ਆਇਆ।
ਆ ਲਓ ਭਾਜੀ, ਆਹ ਦੇਖੋ।
ਭਾਜੀ ਯਾਰ, ਇਹ ਨਹੀਂ, ਹੋਰ ਦਿਖਾਓ ਭਾਜੀ, ਇਹ ਨਹੀਂ ਪੈਣਾ ਕਲਰ ਆਪਣੇ।
ਆਹ ਦੇਖੋ।
ਨਹੀਂ ਯਾਰ ਭਾਜੀ, ਇਹ ਪੀਲਾ ਜਿਹਾ ਯਾਰ ਭਾਜੀ ਇਹ। ਭਾਜੀ, ਆਹ ਪੀਲਾ ਰੰਗ ਉਹਨਾਂ ਦੇ ਪੈਂਦਾ ਨਹੀਂਗਾ ਭਾਜੀ, ਹੋਰ ਦਿਖਾਓ ਕੋਈ।
ਤੂੰ ਕਮਾਲ ਦਾ ਬੰਦਾ ਆ।
ਯਾਰ ਭਾਜੀ, ਇਹ ਨਹੀਂ ਪੈਂਦਾ ਉਹਨਾਂ ਦੇ ਯਾਰ, ਮੈਂ ਤਾਂ ਤੁਹਾਨੂੰ ਲੈ ਹੀ ਲੈਣਾ ਸੀ ਆਪਾਂ। ਇਹ ਵੀ ਨਹੀਂ ਸਹੀ ਹੈਗਾ, ਤੁਸੀਂ ਹੋਰ ਕੋਈ ਦਿਖਾਓ ਭਾਜੀ ਯਾਰ। ਇਹ ਵੀ ਨਹੀਂ ਪੈਂਦਾ ਭਾਜੀ।
ਭਾਜੀ, ਆਹ ਦੇਖੋ ਫਿਰ।
ਭਾਜੀ, ਆਹ ਠੀਕ ਹੈ ਭਾਜੀ ਯਾਰ, ਆਹ ਕਰ ਦਿਓ ਭਾਜੀ। ਭਾਜੀ, ਕਿੰਨੇ ਦਾ ਇਹ?
ਇਹ 150 ਰੁਪਏ ਦਾ।
ਭਾਜੀ, MRP ਤਾਂ 100 ਰੁਪਏ ਲਿਖੀ ਯਾਰ ਇਹਦੀ ਭਾਜੀ। ਦੇ ਲਓ ਭਾਈ, ਸਹੀ ਸਹੀ ਲਾ ਲਓ ਯਾਰ।
ਲੈਣਾ ਤਾਂ ਲੈ, 100 ਨਹੀਂ ਲੱਗਣਾ, 150 ਹੀ ਲੱਗਣਾ।
ਯਾਰ, ਉਹਨਾਂ ਨੇ ਤਾਂ ਮੈਨੂੰ 100 ਹੀ ਦਿੱਤਾ ਸੀ ਭਾਜੀ ਯਾਰ। ਫੇਰ ਹੁਣ ਮੈਂ ਕਿੱਦਾਂ ਯਾਰ, ਦੁੱਧ ਦੀ ਬੋਤਲ ਵੀ ਲੈਣੀ ਸੀ ਨਿਆਣੇ ਲਈ ਯਾਰ, ਮੈਂ ਕਿੱਦਾਂ ਕਰਾਂ ਯਾਰ, ਉਹਨਾਂ ਨੇ ਤਾਂ ਮੈਨੂੰ 100 ਹੀ ਦਿੱਤਾ ਸੀ ਯਾਰ।
ਭਾਜੀ, ਚੀਜ਼ ਲੈਣੀ ਤਾਂ ਲਓ, ਅਸੀਂ ਜਾਈਏ।
ਚੱਲ ਠੀਕ ਆ ਯਾਰ ਭਾਜੀ, ਫਿਰ ਕਰ ਦੇ ਪੈਕ ਭਾਜੀ। ਲੈ ਭਾਜੀ ਯਾਰ, ਮੈਂ ਦੁੱਧ ਦੀ ਬੋਤਲ ਲੈਣੀ ਸੀਗੀ ਯਾਰ। ਚੱਲ ਕੋਈ ਨਹੀਂ, ਕਰ ਦੇ ਪੈਕ ਭਾਜੀ, ਕੋਈ ਨਹੀਂ ਫਿਰ। ਲਓ ਭਾਜੀ, ਸ਼ੁਕਰੀਆ ਭਾਜੀ ਤੁਹਾਡਾ।
ਇਹ ਸੂਟ?
ਹਾਂਜੀ ਭਾਜੀ, ਲੈ ਲਿਆ ਸੀ।
ਚਲੋ ਠੀਕ ਆ, ਵਧੀਆ ਮਿਲ ਗਿਆ, ਠੀਕ ਸੀਗਾ ਰੇਟ?
ਹਾਂਜੀ ਭਾਜੀ, ਵਧੀਆ ਤਾਂ ਮਿਲ ਗਿਆ ਭਾਜੀ, ਥੋੜ੍ਹਾ ਜਿਹਾ ਮਹਿੰਗਾ ਲੱਗਾ ਭਾਜੀ।
ਕੀ ਰੇਟ ਮਹਿੰਗਾ ਲੱਗਾ?
ਹਾਂਜੀ ਭਾਜੀ ਯਾਰ, ਥੋੜ੍ਹਾ ਜਿਹਾ।
ਉਹ ਜਸ਼ਨ, ਕਿਹੜਾ ਦਿਖਾਓ ਤਾਂ ਭਾਈ, ਪਹਿਲਾਂ ਮੈਨੂੰ ਦਿਖਾਓ ਤਾਂ।
ਆਹ ਦੇਖੋ ਭਾਜੀ।
ਕਿੰਨੇ ਦਾ ਦਿੱਤਾ ਤੁਹਾਨੂੰ ਇਹ?
ਭਾਜੀ, 150 ਰੁਪਏ ਦਾ ਦਿੱਤਾ ਭਾਜੀ ਇਹ।
ਇੱਕ ਮਿੰਟ ਰੁਕੋ ਤੁਸੀਂ। ਆਹ ਲਓ। ਜਸ਼ਨ।
ਹਾਂਜੀ ਭਾਜੀ।
ਭਾਜੀ ਨੂੰ ਸੂਟ ਕਿੰਨੇ ਦਾ ਦਿੱਤਾ?
150 ਰੁਪਏ ਦਾ ਭਾਜੀ।
50 ਰੁਪਏ ਵਾਪਸ ਕਰ ਦੇ ਦੇ ਭਾਜੀ ਵਾਪਸ। ਸੌਰੀ ਭਾਜੀ, ਕੋਈ ਨਹੀਂ, ਆਉਂਦੇ ਜਾਂਦੇ ਰਹੋ।
ਹਾਂਜੀ ਭਾਈ, ਸ਼ੁਕਰੀਆ ਭਾਈ ਤੁਹਾਡਾ ਯਾਰ।
ਕੋਈ ਨਹੀਂ, ਕੋਈ ਗੱਲ ਨਹੀਂ ਭਾਜੀ, ਤੁਸੀਂ
ਭਾਈ, ਉਹ ਬੋਤਲ ਲੈਣੀ ਦੁੱਧ ਦੀ, ਉਸ ਕਰਕੇ ਮੈਂ, ਹੋਰ ਤਾਂ ਕੋਈ ਗੱਲ ਨਹੀਂ, ਸ਼ੁਕਰੀਆ।
ਨਹੀਂ ਨਹੀਂ, ਕੋਈ ਨਹੀਂ ਭਾਜੀ, ਮੈਂ ਤੁਹਾਡੀ ਗੱਲ ਸਮਝਦਾ ਆ। ਤੇ ਕੋਈ ਨਹੀਂ, ਤੁਸੀਂ ਜਾਓ, ਆਪਣਾ ਨਿਆਣੇ ਲੈ ਕੇ ਜਾਓ ਸੂਟ।
ਠੀਕ ਹੈ ਭਾਈ, ਸ਼ੁਕਰੀਆ ਭਾਈ ਤੁਹਾਡਾ।
ਓਕੇ, ਬਾਕੀ ਨੰਬਰ ਨੂੰਬਰ ਲਿਖਿਆ ਹੈ, ਜੇ ਲੋੜ ਪਊਗੀ ਉੱਤੇ ਨੰਬਰ ਲਿਖਿਆ, ਫੋਨ ਕਰ ਲਿਓ, ਕੋਈ ਨਹੀਂ, ਆਪਾਂ ਹਾਜ਼ਰ ਹਾਂ।
ਠੀਕ ਹੈ ਭਾਈ, ਠੀਕ ਹੈ ਭਾਈ, ਓਕੇ ਭਾਈ।
ਭਾਜੀ, ਆਹ ਕੀ ਕੀਤਾ ਤੁਸੀਂ?
ਕੀ ਕੀਤਾ?
ਇੱਕ ਤਾਂ ਆਪਾਂ ਲੇਟ ਹੋਣ ਡਏ ਆ।
ਅੱਛਾ।
ਉੱਤੋਂ ਤੁਸੀਂ ਸਸਤਾ ਦੇ ਦਿੱਤਾ।
ਯਾਰ, ਤੈਨੂੰ ਕੀ ਸਮਝਾਵਾਂ ਹੁਣ? ਤੂੰ 150 ਰੁਪਏ ਦਾ ਦੇ ਦਿੱਤਾ ਉਹਨੂੰ ਸੂਟ ਯਾਰ, ਜਦ ਕਿ ਉੱਤੇ 100 ਰੁਪਏ MRP ਲਿਖੀ ਆ ਤੇ ਤੂੰ ਉਹਨੂੰ 150 ਰੁਪਏ ਦਾ ਦੇ ਰਿਹਾ ਆ।
ਭਾਜੀ, ਇੱਕ ਤਾਂ ਆਪਾਂ ਲੇਟ ਹੋ ਰਹੇ ਸੀ, ਉਹਦੇ ਕਰਕੇ ਸਪੈਸ਼ਲ ਦੁਕਾਨ ਖੋਲ੍ਹੀ। ਇਹ 'ਚ ਗਲਤ ਕੀ ਕੀਤਾ?
ਉਹ ਯਾਰ, ਗਲਤ ਤਾਂ ਕੁਛ ਨਹੀਂ ਕੀਤਾ। ਤੇ ਆਪਾਂ ਚੰਗਾ ਵੀ ਕੀ ਕੀਤਾ? ਆਪਾਂ ਕਿਤੇ ਜਾਣਾ ਸੀਗਾ? ਆਪਾਂ ਨੂੰ ਜ਼ਿਆਦਾ ਕਾਹਲੀ ਸੀ ਕਿਤੇ? ਘਰੇ ਹੀ ਜਾਣਾ ਸੀ, ਹੋਰ ਕਿੱਥੇ ਜਾਣਾ ਸੀਗਾ? ਤੇ ਦੁਕਾਨ ਜੇ ਆਪਾਂ ਖੋਲ੍ਹ ਵੀ ਲਈ, ਆਪਣਾ ਕੁਛ ਵਿਗੜ ਗਿਆ? ਤੂੰ ਇਹ ਸੋਚ, ਜੇਕਰ ਉਹ ਵਿਚਾਰਾ ਗਰੀਬ ਬੰਦਾ ਪਤਾ ਨਹੀਂ ਕਿਹੜੇ ਪਿੰਡ ਤੋਂ ਆਇਆ ਸੀ, ਕਿੱਥੋਂ ਆਇਆ ਸੀਗਾ, ਉਹ ਬੱਚੇ ਲਈ ਯਾਰ ਸੂਟ ਲੈ ਕੇ ਜਾਣਾ ਸੀਗਾ। ਤੇ ਨਾਲੇ ਉਹ ਕਹੀ ਵੀ ਜਾਂਦਾ ਮੈਨੂੰ, "ਭਾਈ, ਮੈਂ ਬੋਤਲ ਲੈਣੀ ਆ ਯਾਰ ਦੁੱਧ ਲਈ, ਨਿਆਣੇ ਲਈ।" ਤੇ ਹੁਣ ਜੇਕਰ ਆਪਾਂ ਨੂੰ ਉਹ ਦੇ ਜਾਂਦਾ, 150 ਰੁਪਈਆ ਦੇ ਜਾਂਦਾ, ਤੇ ਦੁੱਧ ਦੀ ਬੋਤਲ ਕਿੱਥੋਂ ਲੈਣੀ ਸੀ ਉਹਨੇ? ਇਹ ਸੋਚਿਆ ਤੂੰ? ਜ਼ਰੂਰੀ ਨਹੀਂ ਹੁੰਦਾ ਕਿ ਆਪਾਂ 50 ਰੁਪਈਆਂ ਪਿੱਛੇ ਕਿਤੇ ਮਹਿਲ ਕੋਠੀਆਂ ਖੜ੍ਹੀਆਂ ਕਰ ਲੈਣੀਆਂ। ਤੇ ਨਾਲੇ ਉਹ ਜਾਂਦਾ ਕਿਤੇ ਹੋਰ ਬਾਕੀ ਪਿੰਡਾਂ 'ਚ ਜਾ ਜਾ ਕੇ ਜਾਂ ਲੋਕਾਂ ਵਿੱਚ ਗੱਲਾਂ ਦੱਸਦਾ ਕਿ ਆ ਬਈ ਇਹਨਾਂ ਦੀ ਦੁਕਾਨ ਤੋਂ ਰਾਤ ਨੂੰ ਸੂਟ ਲਿਆ, ਦੁਕਾਨ ਬੰਦ ਕਰਕੇ ਚੱਲੇ ਸੀ ਤੇ ਇਹਨਾਂ ਨੇ ਇੰਨਾ ਦਾ ਲਾਇਆ, ਇੰਨੇ ਦਾ ਸੂਟ ਲਾਇਆ, ਮੈਨੂੰ 50 ਰੁਪਈਏ ਵੱਧ ਲੈ ਲਏ। ਆਪਾਂ ਉਹਨਾਂ ਪਿੱਛੇ ਕਿਹੜਾ ਕੋਠੀਆਂ ਮਹਿਲ ਖੜ੍ਹੀਆਂ ਕਰ ਲੈਣੀਆਂ? ਆਪਾਂ ਕਿਸੇ ਦੀ ਮਜਬੂਰੀ ਦਾ ਫਾਇਦਾ ਨਹੀਂ ਚੱਕਣਾ, ਕਿਸੇ ਦਾ ਨਾਜਾਇਜ਼ ਫਾਇਦਾ ਨਹੀਂ ਚੱਕਣਾ। ਮੈਂ ਫਿਰ ਵੀ ਜਾਂਦੇ ਉਹਨੂੰ ਕਿਹਾ, ਮੈਂ ਕਿਹਾ ਜੇ ਕਿਤੇ ਰਾਤ ਬਰਾਤੇ ਲੋੜ ਪਈ ਨਿਆਣੇ ਵਾਸਤੇ ਤੇ ਕੋਈ ਨਹੀਂ, ਆਪਾਂ ਕੋਈ ਨਹੀਂ ਆ ਜਾਵਾਂਗੇ, ਦੇ ਦੇਵਾਂਗੇ। ਬਾਕੀ ਕੋਈ ਨਹੀਂ, ਮੌਸਮ ਖਰਾਬ ਹੋ ਰਿਹਾ, ਸਭ ਦੇ ਨਾਲ ਹੀ ਆ। ਇੱਥੇ ਲੋਕਾਂ ਹੜ੍ਹ ਹੁੜ੍ਹ ਆਏ ਹੋਏ ਪਏ, ਇੰਨੇ ਲੋਕੀ ਰੁੜ੍ਹੀ ਜਾਂਦੇ ਆ, ਘਰ ਤਬਾਹ ਹੋ ਜਾਂਦੇ, ਉਹਨਾਂ ਨਾਲੋਂ ਤਾਂ ਆਪਾਂ ਸਹੀ ਆ ਨਾ ਇੱਥੇ, ਆਪਾਂ ਨੂੰ ਤਾਂ ਕੁਛ ਹੋਇਆ। ਬਾਕੀ ਜਸ਼ਨ, ਗੱਲ ਦੱਸਾਂ ਕੀ ਆ, ਆਪਾਂ ਅੱਜ ਨੂੰ ਕਿਸੇ ਨਾਲ ਹੇਰਾ ਫੇਰੀ ਕਰਦੇ ਆ ਨਾ, ਜੇ ਆਪਾਂ 100-50 ਵੱਧ ਲੈਂਦੇ ਆ ਕਿ ਉਹਨੂੰ ਕਿਹੜਾ ਪਤਾ, ਉਹਨੂੰ ਵਿਚਾਰੇ ਦੀ ਮਜਬੂਰੀ ਸੀ। ਬਾਕੀ ਆਪਣੇ ਨਾਲ ਤਾਂ ਕੋਈ ਨਹੀਂ, ਅਗਲੇ ਦੇ ਵੀ ਜਾਣੀ ਸੀ ਚੀਜ਼, ਲੈ ਵੀ ਜਾਣੀ ਸੀ, ਪਰ ਪਰਮਾਤਮਾ ਨਾ ਜਿਹੜਾ ਉਹ ਦੇਖਦਾ ਆ, ਉਹ ਸਾਰਾ ਕੁਝ ਦੇਖਦਾ ਆ। ਤੇ ਇਹ ਲੇਖਾ ਜੋਖਾ ਆਪਾਂ ਨੂੰ ਦੇਣਾ ਹੀ ਪੈਣਾ ਆ। ਜੇ ਆਪਾਂ ਇਹਨੂੰ ਵੱਧ ਲਾਉਂਦੇ, ਉਹਨੇ ਰਾਹ ਜਾਂਦੇ ਪਤਾ ਨਹੀਂ ਕਿੰਨੀਆਂ ਬਦਦੁਆਵਾਂ ਦੇਣੀਆਂ ਸੀ। ਇੰਨਾ ਪਤਾ ਤੈਨੂੰ? ਉਹਨੇ ਬਦਦੁਆਵਾਂ ਦੇਣੀ ਸੀ ਕਿ ਲੈ ਦੱਸ ਯਾਰ, ਚੀਜ਼ 100 ਰੁਪਏ ਦੀ ਮੈਨੂੰ ਇੰਨੇ ਦੀ ਲਾਤੀ। ਬਾਕੀ ਕਿਸੇ ਨੂੰ ਵੀ ਅੱਜ ਦੇ ਦੁਕਾਨ ਤੇ ਜੋ ਵੀ ਕੋਈ ਆਉਂਦਾ ਆ, ਰੇਟ ਜਾਇਜ਼ ਹੀ ਲਾਓ, ਕਿਸੇ ਦਾ ਨਜਾਇਜ਼ ਫਾਇਦਾ ਨਹੀਂ ਆਪਾਂ ਚੱਕਣਾ ਬਸ।
ਖਾਣਾ, ਇਹ ਸਭ ਮਾਲਕ ਦਾ ਭਾਣਾ।
ਚੱਲੀਏ।
ਇਹ ਸਭ ਦਾਣਾ ਪਾਣੀ ਤੇਰਾ ਏ, ਸਭ ਦਾਣਾ ਪਾਣੀ ਤੇਰਾ ਏ।
ਮੇਰੀ ਮਿਹਨਤ ਜਾਰੀ ਐ, ਤੇਰੀ ਰਹਿਮਤ।